ਹਾਂਜੀ, ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੇ ਪੱਟੀਆਂ ਦੇ ਬਾਰੇ ਦੱਸਿਆ ਸੀ ਵੀ ਕਿਸ ਤਰੀਕੇ ਨਾਲ ਤੁਸੀਂ ਪੱਟੀਆਂ ਲਗਾਉਣੀਆਂ ਹੈਗੀਆਂ। ਆਹ ਸ਼ਰਟ ਦੇਖੋ ਐਦਾਂ ਬਣ ਕੇ ਰੈਡੀ ਹੋ ਗਈ। ਤੁਸੀਂ ਕਿਸ ਤਰ੍ਹਾਂ ਵੀ ਸ਼ਰਟ ਨੂੰ ਪਕੜ ਸਕਦੇ ਹੋ। ਦੇਖੋ, ਕੋਈ ਵੀ ਇਹਦੇ ਚਾਕ ਆ ਜਿਹੜੇ ਅੰਦਰਲੀ ਸਾਈਡ ਤੇ ਬਿਲਕੁਲ ਵੀ ਨਹੀਂ ਜਾ ਰਹੇ ਹੈਗੇ। ਦੇਖੋ, ਬਹੁਤ ਸੋਹਣੇ ਤਰੀਕੇ ਨਾਲ ਇਹਦੀ ਫਿਨਿਸ਼ਿੰਗ ਆਈ ਹੋਈ ਹੈਗੀ ਪੱਟੀਆਂ ਦੇ ਉੱਪਰ। ਚਾਰੇ ਤਰਫ ਪੱਟੀਆਂ ਲਗਾਈਆਂ ਨੇ ਫਰੰਟ ਬੈਕ ਤੇ ਆਪਾਂ ਨੇ। ਕੋਈ ਵੀ ਸਾਈਡ ਤੋਂ ਅੰਦਰ ਵੱਲ ਨੂੰ ਚਾਕ ਨਹੀਂ ਮੁੜ ਰਿਹਾ। ਲਾਈਨਿੰਗ ਵਾਲੀ ਸ਼ਰਟ ਆ ਦੇਖੋ, ਇਹ ਨੀਚੇ ਦੇ ਲਾਈਨਿੰਗ ਕਾਟਨ ਦੀ ਲਗਾਈ ਹੋਈ ਹੈ। ਕਈ ਵਾਰ ਲਾਈਨਿੰਗ ਚਿਪਕ ਕੇ ਕੀ ਹੁੰਦਾਗਾ, ਚਾਕ ਕਈ ਵਾਰ ਇੱਧਰ ਉੱਧਰ ਜਾਣ ਲੱਗ ਜਾਂਦੇ ਆ। ਪੱਟੀਆਂ ਦੇ ਕਾਰਨ ਆਪਣੇ ਬਿਲਕੁਲ ਦੇਖੋ ਸਟ੍ਰੇਟ ਸ਼ਰਟ ਪਈ ਹੋਈ ਹੈ। ਇਸ ਤਰੀਕੇ ਨਾਲ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੋਈ ਆ। ਤਾਂ ਤੁਸੀਂ ਜਿਸ ਤਰ੍ਹਾਂ ਵੈਲਵਟ ਦੇ ਸੂਟ ਵਗੈਰਾ ਹੁੰਦੇ ਆ ਜਾਂ ਕੋਈ ਕਈ ਵਾਰ ਕੱਪੜਾ ਇਦਾਂ ਦਾ ਹੁੰਦਾ, ਸਾਈਡ ਤੋਂ ਚਾਕ ਉਹਦੇ ਅੰਦਰ ਵੱਲ ਨੂੰ ਮੁੜਨ ਲੱਗ ਜਾਂਦੇ ਆ, ਜੇ ਤੁਸੀਂ ਇਸ ਤਰ੍ਹਾਂ ਪੱਟੀ ਲਗਾ ਕੇ ਉਹਦੀ ਫਿਨਿਸ਼ਿੰਗ ਦੇਵੋਗੇ ਤਾਂ ਬਿਲਕੁਲ ਬਹੁਤ ਹੀ ਸੋਹਣੀ ਸਫਾਈ ਆਉਂਦੀ ਆ ਤੇ ਨਾਲੇ ਪਾਏ ਹੋਏ ਬਹੁਤ ਹੀ ਵਧੀਆ ਲੱਗਦੇ ਨੇ ਸ਼ਰਟਾਂ ਉਹ। ਬਿਲਕੁਲ ਵੀ ਇੱਧਰ ਉੱਧਰ ਚਾਕ ਉਹਨਾਂ ਦੇ ਖਿਸਕਦੇ ਨਹੀਂ ਹੈਗੇ ਤੇ ਨਾਲੇ ਬਿਲਕੁਲ ਇੱਕਦਮ ਸਟ੍ਰੇਟ ਸ਼ਰਟ ਰਹਿੰਦੀ ਹੈਗੀ। ਹਾਂਜੀ, ਜੇ ਤੁਸੀਂ ਦੇਖੋ ਐਦਾਂ ਦੀ ਸ਼ਰਟ ਬਣਾਉਣੀ ਹੈ, ਐਦਾਂ ਦੀਆਂ ਪੱਟੀਆਂ ਲਗਾ ਕੇ ਰੈਡੀ ਕਰਨੀ ਆ, ਤਾਂ ਸਾਡੀ ਪਿਛਲੀ ਵੀਡੀਓ ਦੇ ਵਿੱਚ ਅਸੀਂ ਨੇ ਇਹਦੀ ਫਿਨਿਸ਼ਿੰਗ ਚੰਗੀ ਤਰ੍ਹਾਂ ਪੱਟੀਆਂ ਦੀ ਪਾਈ ਹੋਈ ਆ, ਤਾਂ ਤੁਸੀਂ ਸਾਡੀ ਪਿਛਲੀ ਵੀਡੀਓ ਨੂੰ ਦੇਖ ਸਕਦੇ ਹੋਗੇ ਤੇ ਆਪਣੀ ਸ਼ਰਟ ਨੂੰ ਬਿਲਕੁਲ ਐਸੇ ਤਰੀਕੇ ਨਾਲ ਰੈਡੀ ਕਰ ਸਕਦੇ ਹੋਗੇ।